ਸਭੈ ਬੀਰ ਧਾਏ, ਜਦੋਂ ਅਸੀਂ ਬਹੁਤੇ ਤੀਰ ਚਲਾਏ। ਸਰੋਂਗੰ ਚਲਾਏ, ਤਾਂ ਵੈਰੀ ਦਲ ਦੇ ਸਾਰੇ ਸੂਰਮੇ ਭੱਜ ਗਏ। ਤਬੈ ਤਾਕ ਬਾਣੰ, ਫਿਰ ਸਸ਼ਸਤਰ ਬੰਨ੍ਹ ਕੇ ਅਸੀਂ ਤੀਰ ਚਲਾਇਆ। ਹਨਿਓ ਏਕ ਜੁਆਨੰ, ਅਤੇ ਇੱਕ ਜਵਾਨ ਨੂੰ ਮਾਰ ਦਿੱਤਾ। ਹਰੀ ਚੰਦ ਮਾਰੇ, ਹਰੀ ਚੰਦ ਨੂੰ ਮਾਰ ਲਿਆ। ਸੋ ਜੋਧਾ ਲਤਾਰੇ, ਉਸ ਦੇ ਯੋਧਿਆਂ ਨੂੰ ਲਿਤਾੜ ਸੁੱਟਿਆ। ਸੋ ਕਾਰੋੜ ਰਾਇੰ, ਜੋ ਕਾਰੋੜ ਰਾਏ ਨਾਂ ਦਾ ਰਾਜਾ ਸੀ। ਵਹਿ ਕਾਲ ਕਾਇੰ, ਉਸ ਨੂੰ ਵੀ ਕਾਲ ਨੇ ਮਾਰ ਦਿੱਤਾ। ਰਣੰ ਤਿਆਗ ਭਾਗੇ, ਫਲ ਸਰੂਪ ਰਾਜੇ ਯੁੱਧ ਭੂਮੀ ਨੂੰ ਛੱਡ ਕੇ ਭੱਜ ਗਏ। ਸਭੈ ਤਰਾਸ ਭਾਗੇ, ਸਾਰੇ ਅਤਿਅੰਤ ਭੈਭੀਤ ਸਨ। ਭਈ ਜੀਤ ਮੇਰੀ, ਮੇਰੀ ਜਿੱਤ ਹੋ ਗਈ, ਕਿਰਪਾ ਕਾਲ ਤੇਰੀ, ਸਭ ਕੁਝ ਕਾਲ ਦੀ ਕਿਰਪਾ ਕਰਕੇ ਹੋਇਆ। ਰਣੰ ਜੀਤ ਆਏ, ਯੁੱਧ ਨੂੰ ਜਿੱਤ ਕੇ ਅਸੀਂ ਵਾਪਸ ਪਰਤੇ। ਜਯੰ ਗੀਤ ਗਾਏ, ਅਤੇ ਜਿੱਤ ਦੇ ਗੀਤ ਗਾਏ। ਧਨੰ ਧਾਰ ਬਰਖੇ, ਧਨ ਦਾ ਮੀਂਹ ਵਸਾ ਦਿੱਤਾ। ਸਭੈ ਸੂਰ ਹਰਖੇ, ਜਿਸ ਕਰਕੇ ਸਾਰੇ ਸੂਰਮੇ ਪ੍ਰਸੰਨ ਹੋ ਗਏ। ਦੋਹਰਾ। ਜੁਧ ਜੀਤ ਆਏ ਜਬੈ ਟਿਕੈ ਨਾ ਤਿਨ ਪੁਰ ਪਾਉ। ਜਦ ਮੇਰੇ ਸੈਨਿਕ ਯੁੱਧ ਜਿੱਤ ਕੇ ਆਏ ਤਾਂ ਉਹਨਾਂ ਦੇ ਨਗਰਪੁਰ ਵਿੱਚ ਪੈਰ ਨਾ ਟਿਕੇ। ਕਾਹਲੂਰ ਮੈਂ ਬਾਂਧਿਓ ਆਨ ਆਨੰਦਪੁਰ ਗਾਂਵ। ਕਹਿਲੂਰ ਦੀ ਰਿਆਸਤ ਵਿੱਚ ਆ ਕੇ ਆਨੰਦਪੁਰ ਪਿੰਡ ਨੂੰ ਆਬਾਦ ਕੀਤਾ। ਜੇ ਜੇ ਨਰ ਤਹ ਨਾ ਭਿਰੇ ਦੀਨੇ ਨਗਰ ਨਿਕਾਰ। ਜਿਹੜੇ ਜਿਹੜੇ ਆਦਮੀ ਉੱਥੇ ਭੰਗਾਨੀ ਵਿੱਚ ਨਹੀਂ ਲੜੇ ਸਨ, ਉਹਨਾਂ ਨੂੰ ਨਗਰ ਤੋਂ ਕੱਢ ਦਿੱਤਾ। ਜੇ ਤੇ ਠੌਰ ਭਲੇ ਭਿਰੇ ਤਿਨੈ ਕਰੀ ਪ੍ਰਤਪਾਰ। ਜਿਹੜੇ ਉਸ ਥਾਂ ਚੰਗੀ ਤਰ੍ਹਾਂ ਲੜੇ ਸਨ, ਉਹਨਾਂ ਦੀ ਚੰਗੀ ਪ੍ਰਤਿਪਾਲਣਾ ਕੀਤੀ। ਚੌਪਈ। ਬਹੁਤ ਦਿਵਸ ਇਹ ਭਾਂਤ ਬਿਤਾਏ, ਇਸ ਤਰ੍ਹਾਂ ਬਹੁਤ ਦਿਨ ਬਤੀਤ ਹੋ ਗਏ। ਸੰਤ ਉਬਾਰ ਦੁਸ਼ਟ ਸਭ ਘਾਏ। ਸੰਤਾਂ ਨੂੰ ਉਚਿਆ ਕੇ ਸਾਰੇ ਦੁਸ਼ਟ ਮਾਰ ਦਿੱਤੇ। ਟਾਂਗ ਟਾਂਗ ਕਰ ਹਨੇ ਨਿਦਾਨਾ। ਉਹਨਾਂ ਮੂਰਖਾਂ ਨੂੰ ਟੰਗ ਟੰਗ ਕੇ ਮਾਰ ਦਿੱਤਾ। ਕੂਕਰ ਜਿਮ ਤਿਨ ਤਜੇ ਪਰਾਨਾ। ਉਹਨਾਂ ਨੇ ਕੁੱਤਿਆਂ ਵਾਂਗ ਪ੍ਰਾਣ ਛੱਡੇ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਭੰਗਾਨੀ ਜੁਧ ਵਰਣਨ ਨਾਮ ਅਸ਼ਟਮੋ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ।
ਇੱਥੇ ਸ੍ਰੀ ਬਚਿੱਤਰ ਨਾਟਕ ਗ੍ਰੰਥ ਦੇ ਰਾਜ ਸਾਜ ਕਥਨ ਅਤੇ ਭੰਗਾਨੀ ਯੁੱਧ ਵਰਣਨ ਦਾ ਅੱਠਵਾਂ ਅਧਿਆਇ ਸਮਾਪਤ ਹੁੰਦਾ ਹੈ। ਸਭ ਸ਼ੁਭ ਹੈ। ਅਥ ਨਦੌਨ ਕਾ ਜੁੱਧ ਵਰਣਨ। ਹੁਣ ਨਦੌਣ ਦੇ ਯੁੱਧ ਦਾ ਕਥਨ। ਚੌਪਈ। ਬਹੁਤ ਕਾਲ ਇਹ ਭਾਂਤ ਬਿਤਾਇਓ। ਇਸ ਤਰ੍ਹਾਂ ਬਹੁਤ ਸਮਾਂ ਬਤੀਤ ਹੋਇਆ। ਮੀਆਂ ਖਾਨ ਜੰਮੂ ਕਹਿ ਆਇਓ। ਦਿੱਲੀ ਤੋਂ ਮੀਆਂ ਖਾਨ ਮਾਲੀਆ ਵਸੂਲਣ ਲਈ ਜੰਮੂ ਵੱਲ ਆਇਆ। ਅਲਫ ਖਾਨ ਨਾਦੌਨ ਪਠਾਵਾ। ਉਸਨੇ ਅਲਫ ਖਾਨ ਨੂੰ ਨਾਦੌਨ ਭੇਜਿਆ। ਭੀਮ ਚੰਦ ਤਨ ਬੈਰ ਬਢਾਵਾ। ਉਸਨੇ ਕਹਿਲੂਰ ਦੇ ਰਾਜੇ ਭੀਮ ਚੰਦ ਨਾਲ ਵੈਰ ਵਧਾ ਲਿਆ। ਜੁੱਧ ਕਾਜ ਨਿਪ ਹਮੈ ਬੁਲਾਇਓ। ਅਲਫ ਖਾਨ ਨਾਲ ਜੂਝਣ ਲਈ ਰਾਜੇ ਨੇ ਸਾਨੂੰ ਬੁਲਾਇਆ। ਆਪ ਤਵਨ ਕੀ ਔਰ ਸਿਧਾਇਓ। ਅਤੇ ਆਪ ਉਸ ਵੱਲ ਅੱਗੇ ਵਧਿਆ। ਤਿੰਨ ਕੱਠ ਗੜ ਨਵ ਰਸ ਪਰ ਬਾਂਧਿਓ। ਅਲਫ ਖਾਨ ਨੇ ਨਵਰਸ ਨਾਂ ਵਾਲੇ ਟਿੱਲੇ ਉੱਤੇ ਕਾਠ ਦਾ ਕਿਲਾ ਮੋਰਚਾ ਬਣਾ ਲਿਆ। ਤੀਰ ਤੁਫੰਗ ਨਰੇਸਨ ਸਾਧਿਓ। ਇੱਧਰ ਭੀਮ ਚੰਦ ਦੇ ਮਦਦਗਾਰ ਰਾਜਿਆਂ ਨੇ ਵੀ ਤੀਰਾਂ ਅਤੇ ਬੰਦੂਕਾਂ ਦੀਆਂ ਸ਼ਿਸ਼ਤਾਂ ਬੰਨ੍ਹ ਲਈਆਂ। ਭੁਜੰਗ ਛੰਦ। ਤਹਾਂ ਰਾਜ ਸਿੰਘੰ ਬਲੀ ਭੀਮ ਚੰਦੰ। ਉੱਥੇ ਭੀਮ ਚੰਦ ਨਾਲ ਬਲਵਾਨ ਰਾਜਾ ਰਾਜ ਸਿੰਘ। ਚੜਿਓ ਰਾਮ ਸਿੰਘੰ ਮਹਾ ਤੇਜ ਵੰਦੰ। ਅਤੇ ਮਹਾ ਤੇਜਵੰਤ ਰਾਮ ਸਿੰਘ ਨੇ ਚੜ੍ਹਾਈ ਕੀਤੀ। ਸੁਖੰ ਦੇਵ ਗਾਜੀ ਜਸਾ ਰੋਟ ਰਾਜੰ। ਜਸਰੋਟ ਦਾ ਪ੍ਰਤਾਪੀ ਰਾਜਾ ਸੁਖਦੇਵ ਵੀ ਚੜੇ ਕ੍ਰੁੱਧ ਕੀਨੇ ਕਰੇ ਰਾਜ ਕਾਜੰ। ਕ੍ਰੋਧਵਾਨ ਹੋ ਕੇ ਚੜ੍ਹਿਆ ਅਤੇ ਯੁੱਧ ਦੀ ਸਾਰੀ ਤਿਆਰੀ ਕਰ ਲਈ। ਪ੍ਰਿਥੀ ਚੰਦ ਡੱਡਿਓ ਢੱਡੇ ਢੱਡਵਾਰੰ। ਡਾਢਾ ਬਲਵਾਨ ਪ੍ਰਿਥੀ ਚੰਦ ਡੱਡਵਾਲੀਆ ਚੜ੍ਹਿਆ। ਚਲੇ ਸਿੱਧ ਹੁਐ ਕਾਰ ਰਾਜੰ ਸੁਧਾਰੰ। ਇਹ ਸਾਰੇ ਤਿਆਰ ਹੋ ਕੇ ਰਾਜੇ ਦਾ ਕੰਮ ਸਵਾਰਨ ਲਈ ਚੜ੍ਹੇ। ਕਰੀ ਢੂਕ ਢੋਅੰ ਕਿਰਪਾਲ ਚੰਦੰ। ਕਿਰਪਾਲ ਚੰਦ ਨੇ ਨੇੜੇ ਢੁੱਕ ਕੇ ਹਮਲਾ ਕੀਤਾ। ਹਟਾਏ ਸਭੈ ਮਾਰ ਕੈ ਬੀਰ ਬ੍ਰਿਦੰ। ਅਤੇ ਸੂਰਮਿਆਂ ਦੇ ਜੁੱਟਾਂ ਨੂੰ ਮਾਰ ਕੇ ਪਿੱਛੇ ਕੀਤਾ। ਦੁਤੀਐ ਢੋ ਢੁਕੇ ਵਹਿ ਮਾਰ ਉਤਾਰੀ। ਦੂਜੀ ਵਾਰ ਮੁਕਾਬਲੇ ਲਈ ਢੁਕੇ, ਉਹਨਾਂ ਨੂੰ ਮਾਰ ਕੇ ਹੇਠਾਂ ਉਤਾਰ ਦਿੱਤਾ। ਖਰੇ ਦਾਂਤ ਪੀਸੈ ਛੁਭੈ ਛਤਰ ਧਾਰੀ। ਹੇਠਾਂ ਪਹਾੜੀ ਰਾਜੇ ਕ੍ਰੋਧ ਨਾਲ ਦੰਦ ਪੀਹ ਰਹੇ ਸਨ। ਉਤੈ ਵਹਿ ਖਰੇ ਬੀਰ ਬੰਬੈ ਬਜਾਵੈਂ।
ਉਧਰ ਉਹ ਯੋਧੇ ਧੌਂਸੇ ਵਜਾ ਰਹੇ ਸਨ। ਤਰੇ ਭੂਪ ਠਾਂਡੇ ਬਡੋ ਸੋਕ ਪਾਵੈ। ਹੇਠਾਂ ਰਾਜੇ ਖੜੋ ਕੇ ਸੋਗ ਪਾਲ ਰਹੇ ਸਨ, ਅਰਥਾਤ ਦੁਖੀ ਹੋ ਕੇ ਕ੍ਰੋਧ ਕਰ ਰਹੇ ਸਨ। ਤਬੈ ਭੀਮ ਚੰਦਨ ਕੀਓ ਕੋਪ ਆਪੰ। ਤਦੋਂ ਭੀਮ ਚੰਦ ਨੇ ਆਪ ਕ੍ਰੋਧ ਕੀਤਾ। ਹਨੂਮਾਨ ਕੇ ਮੰਤਰ ਕੋ ਮੁਖ ਜਾਪੰ। ਅਤੇ ਮੂੰਹ ਨਾਲ ਹਨੂਮਾਨ ਦੇ ਮੰਤਰ ਦਾ ਜਾਪ ਕੀਤਾ। ਸਭੈ ਬੀਰ ਬੋਲੇ ਹਮੈ ਭੀ ਬੁਲਾਇੰ। ਸਾਰਿਆਂ ਸੂਰਮਿਆਂ ਨੂੰ ਸੱਦ ਲਿਆ ਅਤੇ ਸਾਨੂੰ ਵੀ ਬੁਲਾਇਆ। ਤਬੈ ਢੋਏ ਕੈ ਕੈ ਸੋ ਨੀਕੈ ਸਿਧਾਇੰ। ਤਦੋਂ ਸਭ ਇਕੱਠੇ ਹੋ ਕੇ ਚੰਗੀ ਤਰ੍ਹਾਂ ਯੁੱਧ ਲਈ ਅੱਗੇ ਵਧੇ। ਸਭੈ ਕੋਪ ਕੈ ਕੈ ਮਹਾਬੀਰ ਢੂਕੈ। ਸਾਰੇ ਮਹਾਨ ਯੋਧੇ ਕ੍ਰੋਧ ਕਰਕੇ ਅੱਗੇ ਢੁਕੇ। ਚੱਲੇ ਬਾਰੀ ਬੇਬਾਰ ਕੋ ਜਿਉ ਭਭੂਕੈ। ਜਿਵੇਂ ਵਾੜ ਨੂੰ ਸਾੜਨ ਲਈ ਅੱਗ ਦੇ ਅਲੰਬੇ ਚੱਲੇ ਹਨ। ਤਹਾਂ ਬਿਜੜਿਆਲੰ ਹਠਿਓ ਵੀਰ ਦਿਆਲੰ। ਉੱਥੇ ਬਿੱਜਲ ਵਾਲੀਆ ਵੀਰ ਦਿਆਲ ਚੰਦ ਉਠਿਓ ਸੈਨ ਲੈ ਸੰਗ ਸਾਰੀ ਕਿਰਪਾਲੰ। ਅਤੇ ਕਾਂਗੜੇ ਦਾ ਕਿਰਪਾਲ ਚੰਦ ਸਾਰੀ ਫੌਜ ਨੂੰ ਨਾਲ ਲੈ ਕੇ ਚੜ੍ਹ ਆਏ। ਮਧੁਭਾਰ ਛੰਦ। ਕੁਪਿਓ ਕਿਰਪਾਲ। ਕਿਰਪਾਲ ਚੰਦ ਕ੍ਰੋਧਵਾਨ ਹੋਇਆ। ਨਚੇ ਮਰਾਲ। ਉਸਨੇ ਘੋੜੇ ਨੂੰ ਨਚਾਇਆ। ਬੱਜੇ ਬਜੰਤ। ਯੁੱਧ ਦੇ ਵਾਜੇ ਵੱਜਣ ਲੱਗੇ। ਕਰੂਰੰ ਅਨੰਤ। ਅਤੇ ਸਾਰਾ ਵਾਤਾਵਰਣ ਭਿਆਨਕ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।